ਲੋ ਜੀ ਬਾਈ, ਆਪਾਂ ਅੱਜ kabootar ਆ ਛੱਡਣਾ ਆਪਣਾ ਲਾਲ। ਬਾਕੀ ਆ ਬਿੰਦੂ ਬਾਈ ਵਾਲਾ kabootar ਬੈਠਾ, ਇੱਧਰ ਬੈਠਾ ਚਾਚੇ ਵਾਲਾ। ਬਿੰਦੂ ਬਾਈ ਹੁਣੀ ਲੱਗੇ ਜੀ ਛੱਡਣ, ਪਾਣੀ ਦੇ ਦਿੱਤਾ, ਹੁਣ ਛੱਡ ਦਈਏ ਆਪਾਂ ਨਾ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚਿਆ ਪਿੰਡ ਲਖਣਪੁਰ। ਬਾਈ ਐਂਟਰੀਆਂ ਫੜ ਰਹੇ ਤੇ
ਸਹੀ ਹੋ ਗਿਆ। ਚੱਲ ਜੀ।
ਆ ਕਾਪੀ ਵਾਲਾ ਵੀਰ।
ਦੋ ਸੌ ਆਏ, ਦੋ ਸੌ ਆਏ, ਇਹ ਤੀਹ ਰੁਪਏ ਘੱਟ ਗਏ ਹੋਣੇ ਉਹ।
ਇਹ ਦੋ ਸੌ ਆ ਜਾਓ। ਹਾਂ, ਤਿੰਨ ਸੌ ਲੈਣ ਨੂੰ ਪੰਦਰਾਂ ਸੌ ਨਹੀਂ ਦਿੱਤਾ ਇਹਨੇ ਗੁਰੂ ਜੀ।
ਬਾਈ ਵੀਡੀਓ ਬਣਾਉਂਦਾ, ਬਾਈ ਵੀਡੀਓ ਬਣਾ ਕੇ ਤੇ
ਰਾਣਾ ਬਘੌਰ, ਸਤਨਾਮ ਗਗੜਾ।
ਕਰਦੇ ਮੇਰੇ
ਕਰਤੀ ਵੀਰੇ ਆਪਾਂ ਨੇ ਯਾਰ।
ਕਰਤੀ ਕਰਤੀ
ਆ ਕੋਈ ਨੋਨੀ ਵਾਲੇ ਫੜ ਲਈ ਯਾਰ।
ਇੱਕ ਪੌਣ ਹੋਣਾ, ਇੱਕ ਚੌਹਾਨ ਖਾਨਾ।
ਹੈਂ?
ਚੌਹਾਨ ਖਾਨਾ, ਇੱਕ ਪੌਣ ਹੋਣ, ਇੱਕ ਪੌਣ ਰਹਾਉਣ ਖਰਚਾ।
ਇੱਧਰ ਇੱਕ ਮਿੰਟ
ਇੱਕ ਮਿੰਟ, ਇੱਕ ਮਿੰਟ।
ਬਿੰਦੂ ਮਾਲਾ ਤੇ ਨਾਮਾ ਮਾਲਾ।
ਅਲਾ ਸੌ ਮੋੜ ਇਹਨੂੰ।
ਸੌ ਮੋੜ ਦੇ ਬਾਈ,
ਆ ਗਿਆ ਨੋਟ।
ਨੋਟ ਦੇ ਲਾ ਬਾਈ ਤੇਰਾ।
ਅੱਗੇ ਨਾ ਹੁਣ ਚੌਵੀ ਸੌ ਹਾਂ ਹਾਂ ਚੌਵੀ ਬਾਈ ਨਵਾਂ ਦੇ ਨੋਟ ਯਾਰ ਇੱਕ ਹੈਗਾ ਜੀ।
ਇਹ ਦੋ ਕਬੂਤਰਾਂ ਦੀ ਐਂਟਰੀ ਆ। ਕਿਆ ਦੋ ਦੀ ਹੈ? ਦੋ, ਚਾਰ, ਛੇ, ਅੱਠ, ਨਵੇਂ ਹੋ ਗਿਆ। ਦਸ, ਦੋ, ਬਾਰਾਂ।
ਲੈ ਹੁਣ ਦੇ ਦੇ ਬਾਈ।
ਲੈ ਹੁਣ ਹਾਕ ਮਾਰ ਮਿੱਤਰਾ, ਜਿਨ੍ਹਾਂ ਦੀ ਨਹੀਂ ਹੈਗੀ ਐਂਟਰੀ।
ਆ ਦੋ ਇਹਦੇ ਕਰਨ ਨੂੰ ਨਹੀਂ ਜੇ ਪੰਜ ਦੋ ਦੀ ਕਰਦੇ। ਚੌਵੀ ਸੌ, ਚੌਵੀ ਸੌ ਕਰਤਾ ਇਹਦਾ।
ਆ ਮਾਲਾ ਸੁੱਖਾ ਮਾਲਾ ਹੈਗਾ ਵੀਰੇ, ਤੀਹ ਨੰਬਰ ਤੇ ਪਿਆ।
ਸਭ ਤੇ ਐਂਡ ਜੀ ਬਾਈ ਦਾ। ਹੂੰ
ਆਪਣਾ ਵੀਰ।
ਸੁੱਖਾ ਮਾਲਾ। ਹੈਲੋ,
ਤੂੰ ਕੀ ਕਰੀ ਮਨੀ ਕਲਾ ਲਓ ਵੀਰੇ।
ਹਾਂ ਬਿੱਦੂ ਬਾਈ, ਸੁੱਖਾ ਮਾਲਾ ਕਰ ਦਿਓ।
ਮਨੀ ਜਲਾ
ਹੈਲੋ,
ਕਰਤੀ ਵੀਰੇ ਆਪਾਂ ਸੁੱਖਾ ਮਾਲਾ ਦੇ।
ਹਾਂ, ਮਾਲਾ ਹੈਗਾ ਯਾਰ।
ਇੱਕ ਮਿੰਟ ਇੱਕ ਮਿੰਟ।
ਨਾਮਾ ਬਿੰਦੂ ਹੋ ਗਿਆ ਹੈ।
ਹਾਂ ਹੁਣ ਦੱਸ ਕਿਆ ਕਹਿੰਦਾ।
ਉਹ ਵੀ ਹੋ ਗਏ ਵੀਰੇ।
ਨੰਬਰ।
ਆਉਂਦਾ ਸਾਰੇ ਇੱਕ ਮਿੰਟ ਵੀਰੇ।
ਤੇਰਾ ਨਾਂ ਕੀ ਵੀਰੇ?
ਮੇਰਾ ਨਾਂ ਤਾਂ ਵੀਰੇ ਗੱਗੀ ਆ।
ਕਾਪੀ ਦੀ ਸੇਵਾ ਬਾਰੇ ਗੱਗੀ ਬਾਈ ਆਪਣਾ।
ਮਾਰੀ ਜੇ ਦੋ ਕਬੂਤਰਾਂ ਦੀ ਵਾਸਤੇ ਗਏ ਪੱਟੀ, ਇੱਕ ਤਾਂ ਰਹਿ ਗਿਆ ਡਿੰਪਲ ਭਰਥ ਵਾਲਾ ਤੇ
ਆ ਡੈਂਪਰ ਭਾਰਤ ਐਂਟਰੀ ਕਰਾ ਵੀਰ।
ਉਸਨੇ।
ਵੀਰ ਕੀ ਹਾਲ ਹੈ ਜੀ? ਕਿਹੜਾ ਪਿੰਡ ਬਾਈ ਆਪਣਾ? ਭਗੌਰ। ਅੱਛਾ, ਉਹਦਾ ਬਾਈ ਦਾ ਹੈ ਕਲਾਕਾਰ ਦਾ। ਚਾਰ ਇੰਤਜ਼ਾਮ ਬਣਦਾ ਬਾਈ।
ਹਾਂ, ਖਾਣਾ ਘੱਟ ਹੈ।
ਹਵਾਈ ਦਾ ਆਪਣਾ ਪਹੁੰਚ ਵੀ ਗਿਆ ਪਹਿਲਾਂ ਹੀ।
ਬਾਈ ਕੀ ਹਾਲ ਹੈ? ਨਹੀਂ ਬਾਈ ਨੇ ਵੀਡੀਓ ਬਣਾਉਂਦਾ ਪਾਇਆ।
ਭਰਾਵਾ ਸਾਡੇ।
ਬਾਈ ਰੋਟੀ ਆਪਣੇ ਘਰ ਤੇ ਲੈ ਆਏ ਆ।
ਬਾਈ ਸਤਿ ਸ਼੍ਰੀ ਅਕਾਲ, ਹੋਰ ਕਿਆ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ। ਬਾਈ ਵਧੀਆ ਜੀ, ਵਧੀਆ।
ਲਓ ਜੀ ਬਾਈ, ਅੱਜ ਅਸੀਂ ਪਹੁੰਚੇ ਵੇ ਤੇ ਬਾਜੀਪੁਰ। ਫਿਰ ਬਾਈ ਨੇ ਸੋ ਆਪਾਂ ਸੁੱਖ ਸੁੱਖੀ ਵੀ ਤੀ ਵੀ ਬਾਬੇ ਮਸਤ ਰਾਮ ਜੀ ਦੇ, ਬਾਬਾ ਜੀ ਦੇ kabootar ਬਾਈ ਇੱਕ ਬੱਚਾ ਚੜਾਉਣਾ ਸੀਗਾ। ਆਹ ਬੱਚਾ ਚੜਾਉਣ ਲੱਗੇ ਬਾਈ ਬਾਬੇ ਮਸਤ ਰਾਮ ਦੇ ਡੇਰੇ ਤੇ। ਲਓ ਜੀ, ਅੱਜ ਪਹੁੰਚੇ ਵੇ ਆਪਾਂ ਉਰੇ ਨਾ। ਉੱਪਰ ਤੁਹਾਨੂੰ ਦਿਖਾਉਂਦੇ ਆ ਨਾਲੇ kabootar ਵੀ ਜਿਹੜੇ ਉਰੇ ਬਾਈ ਛੱਡਦੇ। ਉਰੇ ਬਾਬਾ ਜੀ ਦੇ ਡੇਰੇ ਤੇ kabootar ਬਹੁਤ ਰੱਖੇ ਵੇ ਆ, ਤੁਹਾਨੂੰ ਦਿਖਾਉਂਦੇ ਆ ਨਾ, kabootar ਵੀ ਦਿਖਾਉਂਦੇ ਆ। ਬਹੁਤ ਚੰਗੇ ਚੰਗੇ kabootar ਛੱਡੇ ਹੋਏ ਬਾਈ ਉਰੇ ਡੇਰੇ ਤੇ ਬਾਬਾ ਜੀ ਦੇ। ਆਹ ਦੇਖੋ ਜੀ, ਆ ਬਾਈ kabootar ਦੇਖੋ ਤੁਸੀਂ, ਇੱਕ ਤੇ ਇੱਕ kabootar ਰੱਖੇ ਹੋਏ ਜੀ ਉਰੇ ਬਾਈ। ਮਾੜਾ ਛੱਡ ਦੇਖੀ ਬਾਈ ਵੀਰ, ਆਹ ਦੇਖਿਓ ਅੱਲਾ ਦੀ ਮਾੜਾ ਜਿਹਾ। ਲਓ ਜੀ ਬਾਈ,
ਉੱਪਰ ਜਾਲ ਲਾਤਾ ਬਾਈ।
ਆਹ ਦੇਖੋ
ਬਾਈ ਜਿਹੜਾ ਉੱਪਰ kabootar ਹੈਗਾ ਵਿੱਚ ਨਹੀਂ ਆਊਗਾ।
ਬਹੁਤ kabootar ਆ ਬਾਈ ਰੱਖੇ ਹੋਏ ਉਰੇ। ਆਹ ਦੇਖੋ ਇਹ ਬਾਬਾ ਜੀ ਦਾ ਡੇਰਾ ਜੀ, ਬਾਬੇ ਮਸਤ ਰਾਮ ਜੀ ਦਾ। ਆਹ ਦੇਖੋ ਜੀ ਬਾਈ, ਜਿੰਨੇ ਦੇਖੋ ਤੁਹਾਡੇ ਨਿਗਾਹ ਜਾਂਦੀ ਆ ਦੂਰ ਦੂਰ ਤੱਕ। ਆਹ ਇੱਧਰ ਬੈਠੇ ਆ ਜੀ kabootar ਨਾਲ। ਆਹ ਦੇਖੋ ਜੀ ਇੱਧਰ ਆਹ ਬੈਠੇ ਆ ਜੀ kabootar.
ਜਾਂ ਕੋਈ ਬਾਹਰ ਤੋਂ ਮਾਰ ਜਾਂਦਾ, ਉੱਪਰੇ ਰਹਿ ਜਾਂਦੇ ਆ। ਵੀ ਕੋਈ ਬਿਮਾਰ ਨਾ
ਮਤਲਬ ਬਹੁਤ kabootar ਆ ਜੀ ਉਰੇ, ਮਤਲਬ ਚੜਾ ਦਿੰਦੇ ਆ ਆਪਣੇ ਵੀਰ ਜਿਹੜੇ ਜਿਨ੍ਹਾਂ ਨੇ ਸੁੱਖਿਆ ਵਾ ਹੁੰਦਾ ਨਾ ਜੋ ਵੀ ਆ, ਇੱਥੇ kabootar ਚੜਾ ਕੇ ਜਾਂਦੇ ਆ ਕੇ।
ਪੰਜੇ ਪੰਜੇ ਛੱਡ ਗਿਆ।
ਤੁਸੀਂ ਫਿਰ ਬਾਈ ਅੱਜ ਸੁੱਖ ਸੁੱਖੀ ਵੀ ਤੀ ਉਰੇ?
ਹੈਂ? ਹਾਂ ਵੀਰੇ ਯਾਰ, ਸੁੱਖ ਤਾਂ ਨਹੀਂ ਵੈਸੇ ਯਾਰ, ਆਪਾਂ ਨੂੰ ਦਿਲ ਦੀ ਖੁਆਇਸ਼ ਸੀ ਆਪਣੀ ਵੀ ਯਾਰ ਆਪਾਂ ਨੇ।
ਅੱਛਾ ਅੱਛਾ, ਤੁਹਾਡੇ ਦਿਲ ਦੀ ਖਵਾਇਸ਼ ਸੀ ਵੀ ਉਰੇ kabootar ਛੱਡਣਾ ਹੈ ਬਾਬਾ ਜੀ ਦੇ।
ਹਾਂ ਬਾਈ, ਵੀ ਬੱਚਾ ਚੜਾ ਕੇ ਜਾਣਾ ਆਪਾਂ ਨੇ।
ਠੀਕ ਹੈ ਠੀਕ ਹੈ ਠੀਕ ਹੈ। ਚਲੋ ਬਾਈ ਮਹਾਰਾਜ ਤੁਹਾਡੀ
ਤੇ ਲੱਠਾ ਹੈ।
ਹਾਂ ਚਲਿਏ ਬਾਈ, ਆਪਾਂ ਬਾਈ ਜ਼ਿਆਦਾਤਰ ਆਪਾਂ ਖਾਣੇ ਦੇਣਾ ਨਹੀਂ ਬਾਈ ਮਾਲਕ ਨੇ ਬਾਬਾ ਜੀ।
ਤੰਦਰੁਸਤੀ ਬਖਸ਼ੇ ਤੁਹਾਡੇ ਜਾਨਵਰਾਂ ਦੀ, ਹੈ ਨਾ। ਠੀਕ ਹੈ ਠੀਕ ਹੈ, ਚਲੋ ਠੀਕ ਹੈ ਜੀ ਬਾਈ।
ਤਿਰਛੀ ਪੈੜ ਚੌਹਾਨ ਖੰਨਾ ਪਵਨ ਰਹਾਉਣਾ Bindu mahlan. ਪੰਜ ਕਬੂਤਰਾਂ ਦੇ ਟਾਈਮ ਆ ਵੀਰੇ, ਬਾਕੀ ਸਾਰੇ ਓਕੇ ਆ।
ਚਲੋ ਆਪਣਾ ਤਾਂ
ਰਾਣਾ ਭਗੌਰ ਬਲਕਾਰੀ ਨਾਲ ਲੜੀ ਆ
ਬੱਬੀ ਬੋਲੀ ਓਏ, ਬੱਬੀ ਬੋਲੀ ਦੁਬਾਰਾ ਲਾਈਵ ਚ ਬਾਈ ਦੇ।
ਵੀਰੇ। ਇੱਕ kabootar ਦਾ ਟਾਈਮ ਆ,
ਕਿੰਨੇ ਤੇ?
ਟਾਈਮ ਬਾਰਾਂ ਵੀਹ ਤੋਂ ਆ, ਬਾਰਾਂ ਵੀਹ ਤੋਂ ਟਾਈਮ ਹੈ ਵੀਰੇ। ਉਹ ਸਾਰੀ ਵੀਰੇ ਉਹ ਖੜੇ ਨੇ, ਸਾਰੀ ਇੱਧਰ ਨੂੰ ਦੇਖਦੇ ਨੇ, ਇੱਥੋਂ ਸਾਰੇ ਦੇਖਦੇ ਨੇ।
ਹੋਰ ਭਰਾ ਕੀ ਹਾਲ ਚਾਲ ਹੈ ਜੀ?
ਠੀਕ ਆ ਵੀਰੇ, ਪਿੰਡ ਲਖਣਪੁਰ ਵੀਰੇ।
ਕਿਹੜਾ ਪਿੰਡ ਹੈ ਵੀਰ ਆਪਣਾ? ਅੱਜ ਬਾਈ ਚੱਲ ਰਹੀ ਆ?
ਹਾਂ ਵੀਰੇ, ਤੇਤੀ kabootar ਉੱਡੇ ਨੇ, ਤੇਤੀਆਂ ਦੇ ਵਿੱਚੋਂ ਟਾਈਮ ਦੇ ਵਿੱਚ ਛੇ kabootar ਕੱਟੇਗਾ।
ਹਾਂਜੀ। ਅੱਛਾ ਜੀ।
ਹਾਂ, ਇੱਕ kabootar ਦੇ ਟਾਈਮ ਹੈ, ਉਹ ਆਪਾਂ ਤੁਹਾਨੂੰ ਦੇਖ ਕੇ ਦੱਸ ਦਿੰਦੇ ਆ।
ਹਾਂਜੀ।
ਪੂਰੀ ਕਦੋਂ ਦੇ ਟਾਈਮ ਹੈ।
ਓਕੇ ਓਕੇ, ਹੋਰ ਬਾਈ ਧੰਨਵਾਦ ਤੁਹਾਡਾ। ਚਲੋ।
ਮੈਂ ਯਾਰ ਨਿਕਲਿਆ, ਮੈਂ ਉੱਥੇ ਤਾਂ ਲਾਈਵ ਜਾਂ ਕੋਈ ਸਾਹ ਹੀ ਤਾਂ ਲੈਣਾ।
ਬੋਲੂਗਾ ਬਾਈ ਤਾਂ ਹੀ ਬੋਲ ਹੈ ਹੁਣੇ ਬੜੇ ਬੂਚੀ ਬਸ। ਮਾੜਾ ਜਿਹਾ ਬੋਲੀ ਇੱਧਰ ਨੂੰ।
ਕਿਹੜੇ? ਅੱਛਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ? ਠੀਕ ਠੀਕ ਹੈ, ਠੀਕ।
ਕਿਹੜੇ ਤੇ ਆ?
ਅਕਾਲ ਸਾਰਿਆਂ ਨੂੰ ਜੀ। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ। ਬਾਈ ਅੱਜ ਪਿੰਡ ਆਏ ਵੇ ਤੇ ਆਪਾਂ ਲਖਣਪੁਰ ਆਏ ਵੇ ਤੇ ਬਾਜੀ ਛੱਡੀ ਵੀ ਤੀ ਉਹਦੇ ਬਾਈ ਤੇਤੀ kabootar ਉੜੇ ਤੇ ਤੇਤੀਆਂ ਜਿਹਦੇ ਬਾਈ kabootar ਰਹਿ ਗਏ ਹੁਣ ਤੇਈ ਸਾਰੇ, ਬਾਕੀ kabootar ਕੱਟ ਗਏ ਟਾਈਮ 'ਚੋਂ ਹੈ ਨਾ। ਇੱਕ ਆਪਣਾ ਚਾਚੇ ਵਾਲਾ kabootar ਵੀ ਹੁਣ ਲਾ ਤਿੰਨ ਵਾਲੇ ਟਾਈਮ 'ਚੋਂ ਕਟਿਆ, ਦੋ ਵੱਜ ਕੇ ਪੰਜਾਹ ਮਿੰਟ ਕੋ ਟਾਈਮ ਲੱਗਿਆ ਤਾ ਉਹਦੇ ਪਰ। ਉਹ ਵੀ ਆਪਣਾ kabootar ਹੁਣੇ ਕਟਿਆ, ਉਹ ਤੁਰ ਗਿਆ kabootar ਬਾਈ, ਦੇਖਦਾ ਨਹੀਂ ਰਿਹਾ ਸਵੇਰ ਦਾ, ਪਰ ਵਧੀਆ ਬਹੁਤ ਚੰਗਾ ਉੱਡਦਾ ਤਾ ਲੜਾ ਜਿਹਾ kabootar ਚਾਚੇ ਵਾਲਾ ਹੁਣੇ ਨਿਕਲਿਆ ਉਹ। ਬਾਕੀ ਹੁਣ ਤੇਈ kabootar ਰਹਿ ਗਏ ਬਾਈ, ਤੇਈ ਠੀਕ ਉੱਡਦੇ ਆ, ਦੇਖਦੇ ਆ। ਉਹਨਾਂ 'ਚੋਂ ਤਾਂ ਆਪਣਾ ਇੱਕ ਸ਼ਾਮਲ ਆ, ਦੋ ਆਪਣੇ ਪਿੰਡ ਦੇ ਹੋਰ ਆ, ਤਿੰਨ kabootar ਆ ਆਪਣੇ।
ਲਾਲ ਜਿਹਾ ਵੀ ਸ਼ਾਮਲ ਆ ਉਹ।
ਆਪਾਂ ਬਾਈ ਆਪਾਂ ਲਾਲ ਜਿਹਾ kabootar ਛੱਡਿਆ ਵਾ ਆਪਣਾ, ਜਿਹੜਾ ਘਰ ਪਰ ਤੁਸੀਂ ਦੇਖਦੇ ਹੀ ਆ, ਉਹੀ ਛੱਡਿਆ ਵਾ ਅੱਜ ਆਪਾਂ। ਦਿਖਾ ਵੀ ਦਿੰਦੇ ਆ ਤੁਹਾਨੂੰ, ਦਿਖਾਉਂਦੇ ਬੈਕ ਕੈਮਰੇ ਨਾਲ ਦਿਖਾਉਂਦੇ ਆ। ਤਿੰਨ ਵੱਜ ਕੇ ਬਾਈ ਉਨਤਾਲੀ ਮਿੰਟ ਹੋ ਗਏ, ਪੌਣੇ ਚਾਰ ਹੋ ਗਏ। ਤੇਈ kabootar ਰਹਿ ਗਏ ਹੁਣ, ਤੇਈ kabootar ਉੱਡਦੇ ਆ, ਤੇਈ kabootar ਬਾਈ ਠੀਕ ਉੱਡਦੇ ਆ। ਆ ਜਾਂਦਾ ਬਾਈ ਆਪਣਾ kabootar ਉੱਪਰ। ਇੱਕ ਮਿੰਟ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦਾ, ਇੱਕ ਮਿੰਟ ਜੀ। ਫਿਰਦਾ ਬਾਈ ਆਪਣਾ kabootar ਉੱਪਰ ਲਾਲ ਜਿਹਾ, ਇਹ ਆ ਜਾਂਦਾ, ਆ ਫਿਰਦਾ ਬਾਈ ਆਪਣਾ kabootar, ਆ ਆਪਣਾ ਲਾਲ ਜਿਹਾ ਫਿਰਦਾ, ਉਹ ਤਾਂ ਠੀਕ ਉੱਡਦਾ ਹਾਲੇ ਆਪਣਾ।
ਉੱਪਰ ਆ ਗਿਆ।
ਬਾਕੀ ਦੇਖਦੇ ਆ ਬਾਈ, ਤੇਈ kabootar ਠੀਕ ਉੱਡਦੇ ਆ, ਤੇਈ kabootar ਵਧੀਆ ਉੱਡਦੇ ਬਾਈ ਤੇਈ। ਬਣੇ ਰਹੋ ਬਾਈ, ਤੁਹਾਨੂੰ ਦੱਸਦੇ ਆ ਅੱਜ ਦੀ ਅਪਡੇਟ ਪੂਰੀ ਪਿੰਡ ਲਖਨਪੁਰ ਦੀ। ਲਓ ਜੀ।
ਵੀਰੇ ਉੱਨੀ kabootar ਸ਼ਾਮਲ ਨੇ ਹੁਣ। ਅਲੀ ਝੂੜ ਮਾਜਰਾ, ਛੇ kabootar ਹੈ ਪ੍ਰਨੀਤ ਜੱਲੋਵਾਲ, ਕੱਲੂ ਮਾਲਾ, ਬਿੱਲਾ ਰਾਜੇਵਾਲ, ਮਣੀ ਘਲਾਲ, ਫੜੀ ਦੀ ਹੁਸਨ ਔਂਦ, ਪ੍ਰਦੀਪ ਮਾਦਪੁਰ, ਜੋਤ ਮਾਨਕੀ, ਗੁਰਵਿੰਦਰ ਮਾਨਕੀ ਤੇ ਪ੍ਰ- ਪ੍ਰਦੀਪ ਬਰਵਾਲੀ ਤੇ ਸਰਪੰਚ ਸਮਾਣਾ ਤੇ ਨਸੀਬ ਸਮਾਣਾ, ਇਹ ਦੋ kabootar ਨੇ ਸ਼ਾਮਲ। ਅਭੀ ਅਭਿਜੋਤ ਬਲਾਲਾ, ਦਿਲਪ੍ਰੀਤ ਮੰਗਲੀ, ਅਮਨ ਸਹੇੜੀ, ਸੱਤਾ ਕੱਦੋਂ, ਗੁੰਮਾ ਮੁਸ਼ਕਾਬਾਦ, ਦੇਵ ਘਰਖਣਾ, ਸੁੱਖਾ ਮਾਲਾ, ਇਹ ਕਬੂਤਰ ਸ਼ਾਮਲ ਨੇ ਵੀਰੇ।
ਠੀਕ ਹੈ ਜੀ। ਕਿੰਨੇ ਟੋਟਲ ਕਬੂਤਰ ਕਿੰਨੇ ਕਿੰਨੇ?
ਉੱਨੀ ਕਬੂਤਰ ਟੋਟਲ ਸਹੀ ਨੇ ਵੀਰੇ। ਉੱਨੀ ਜੀ, ਉੱਨੀ।
ਉੱਨੀ ਕਬੂਤਰ ਸਹੀ ਨੇ। ਠੀਕ ਹੈ ਜੀ। ਲਓ ਜੀ ਬਾਈ, ਉੱਨੀ ਕਬੂਤਰਾਂ ਵਿੱਚ ਬਾਜੀ ਸਾਂਝੀ ਹੋਊਗੀ। ਤੇਤੀ ਕਬੂਤਰ ਦੇ ਟੋਟਲ ਬਾਈ?
ਤੇਤੀ ਸੀਗੇ ਵੀਰੇ।
ਠੀਕ ਹੈ ਜੀ, ਠੀਕ ਆ।
ਆਹ ਦੇਖ ਲਓ, ਦਿਖਾ ਦੇ। ਆਹ ਆਹ ਪੇਚ ਨੇ ਇਹਦੇ, ਲੱਤ ਲੈ ਜਾ ਪੇਚ ਦਿਖਾ ਦੇ।
ਆਹ ਦੇਖ ਲਓ ਜੀ। ਬਸ ਠੀਕ ਹੈ ਜੀ। ਆਹ ਦੇਖ ਲਓ ਜੀ।
ਆਏ ਰੇ, ਆਇਆ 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 ਆਇਆ, ਅਰੇ ਕਿਹੜਾ ਵੀਰੇ ਤੁਹਾਡਾ?
ਲਓ ਜੀ ਬਾਈ, ਟਾਂਗੀਆਂ ਲੱਗ ਗਈਆਂ।
ਓਏ ਲਵਾ ਤੇ ਬਾਈ ਕਹਿੰਦੇ ਯਾਰ ਸਾਡੇ ਕਬੂਤਰ ਨਹੀਂ ਮਿਲਣੇ, ਕਹਿੰਦੇ ਇੱਕ ਅੱਧਾ ਕੀ ਫਾਇਦਾ, ਕਹਿੰਦੇ ਹਰ ਜੂਗਾ, ਕਹਿੰਦੇ ਕੁਝ ਨਹੀਂ ਹੁੰਦਾ, ਕਹਿੰਦੇ ਯਾਰ ਜਿਹੜਾ ਹੁਣ ਇੰਨੇ ਦੇਰ ਤੱਕ ਉੱਡ ਗਿਆ।
ਹਾਂ ਲੈ ਵੀਰੇ, ਉੱਨੀ ਕਬੂਤਰਾਂ ਨੇ ਟਾਈਮ ਕਰਤਾ ਬਾਈ।
ਤੇ ਉਹ ਫਿਰ ਹੁਣ ਇੱਕ ਆ ਦੀਪਕ ਉਹਨਾਂ ਦਾ ਕਬੂਤਰ ਸੀ ਲਾ।
ਅਰੇ ਦੇਈ ਭੜਕਾਈ, ਦੇਈ ਭੜਕਾਈ, ਦੇਈ। ਅਰੇ ਆਇਆ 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 ਰੇ, ਮੇਰਾ ਹੀ ਹੈ ਵੀਰੇ।
ਉਧਰ ਰਾਤ ਵਾਲੀ ਮਿਲ ਗਈ ਤੀ ਉਹ ਕਿੱਥੇ ਤੇ ਢਾਗੀ ਚੜ ਗਈ।
ਹੋ ਜਾਇਆ
ਹੈਲੋ ਉਸਤਾਦ, ਕਿੰਨੇ ਰਹਿ ਗਏ? ਉੱਨੀ ਕਬੂਤਰਾਂ ਚ ਰਹਿ ਬਾਈ ਰਹਿ ਗਏ।
ਖੁਸ਼ੀ ਨੂੰ ਪਤਾ।
ਹਾਂ, ਡਾਕਟਰ ਖੜਾ ਆਪਣਾ, ਉਹ ਵੀਰ ਆਪਣਾ ਹੋਰ ਆ, ਇਹ ਫਤਿਹ ਅਮਨ ਸੇੜੀ ਆ। ਦੇਖ ਇਹ ਆ ਏ ਬਾਈ ਬੰਦਾ ਅਮਨ ਸੇੜੀ।
ਇਹ ਵੀਰੇ ਲਓ ਵੀਰੇ, ਜਿਹੜਾ ਰੰਗ ਜਿਹੜਾ ਜਿਹੜਾ ਉਦਣ ਆਪਾਂ ਨੇ ਬਾਈ ਲਵੇੜਿਆ ਤਾਂ ਨਾ ਹੈ ਬਾਈ, ਜਿਹੜਾ ਲਵੇੜਿਆ ਤਾਂ ਹਨਾ
ਇਹ ਬੰਦਾ।
ਲਾਲੇ ਲਾਲ
ਲਾਲੇ ਲਾਲ ਬਾਈ, ਆਹ ਲਾਲੋ ਲਾਲ ਹੋ ਗਈ ਅੱਜ। ਕਬੂਤਰ ਵਧੀਆ ਉੱਡਦਾ, ਹਲੇ ਵੀ ਢਾਗੀ ਢੂੰਗੀ ਦਾ ਤਾਂ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਢਾਗੀ ਆ। ਤੇ ਦੇਖੋ ਆਪਾਂ
ਬਾਈ, ਇਹਦੀ ਟੈਨਸ਼ਨ ਕਰ, ਇਹ ਨਹੀਂ ਬੈਠਣ ਵਾਲਾ ਹੈ ਨਹੀਂ ਇਹ।
ਹੂੰ
ਆ ਦੇਖ ਅਜੀ ਚੌਥੀ ਬਾਜੀ ਵੀਰੇ ਇਹਨਾਂ ਰਹੇ
ਆਇਆ ਓਏ, ਆਇਆ ਆ ਆ ਆ ਆਇਆ ਰੇ, ਆਇਆ ਓਏ।
ਚਾਰ ਬਾਜੀਆਂ ਬਾਈ ਇਹ ਰਾਤ ਕਰਿਆ ਰਾਤ ਆ ਜਿਹੜਾ ਬਾਂਸ।
ਬਾਬੇ ਬੌਡੀ ਲਾਈ ਇੱਧਰ ਯਾਰ।
ਆ ਗਿਆ।
ਪੇਂਟਰ ਬਾਈ ਵੀ ਸਾਡੇ ਵੀਡੀਓ ਬਣਾਉਂਦੇ ਹੋਏ ਬਾਈ, ਵੱਜਣਾ ਇੱਕ ਦੂਏ 'ਚ ਕੈਮਰਾ,
ਫਤਿਹ ਬਾਈ।
ਕੈਮਰੇ ਤੇ ਕੈਮਰਾ ਬੁੜਕੂ।
ਕੈਮਰੇ 'ਤੇ ਕੈਮਰਾ ਫੜਕਣ ਲੱਗਿਆ ਵਾ। ਓਏ ਲੱਗੀਆਂ ਵੇ ਟਾਂਗੀਆਂ, ਕਬੂਤਰ ਲੱਗੇ ਵੇ ਤਾਰਨ।
ਆਇਆ ਓਏ, ਆਇਆ ਆਇਆ ਰੇ, ਆਇਆ ਆ ਆ ਆਇਆ ਰੇ।
ਬੱਦਲ ਬਹੁਤ ਤਕੜਾ ਵੀ ਆ ਗਿਆ, ਬੱਦਲ ਵੀ ਬਹੁਤ ਆ ਗਿਆ ਅੱਜ। ਕਬੂਤਰ ਵੀ ਸਾਲੇ ਮੰਨਦੇ ਨਹੀਂ ਛੇਤੀ, ਹੁਣ ਤੁਹਾਨੂੰ ਪਤਾ ਹੀ ਆ ਬਾਈ। ਮੌਸਮ, ਹਾਂ ਮੌਸਮ ਬਦਲ ਗਿਆ ਹੁਣੇ ਬਾਈ। ਕਬੂਤਰ ਟਾਂਗੀਆਂ ਮਨ ਚੜ੍ਹਦੇ ਨਹੀਂ ਸਾਲੇ, ਆ ਫਿਰਦੇ ਆ।
ਭਾਈ ਕਬੂਤਰ ਨਹੀਂ ਛੱਡਿਆ ਜਾਣਾ।
ਹੂੰ
ਸੁੱਕਾ ਮਾਲਾ, ਸੁੱਕਾ ਮਾਲਾ।
ਉਹ ਦੇਖੋ ਬਾਈ, ਉਹ ਖੜੇ ਉੱਧਰ, ਉਹ ਵੀ ਟਾਂਗੀਆਂ ਲੱਗੀਆਂ ਵੀਆਂ ਉੱਧਰ।
ਤੇਰਾ ਕਿਹੜਾ? ਤੇਰਾ ਕਿੱਥੇ ਆ?
ਇਹਦੇ ਵਾਲਾ ਦੇ ਦੇ ਫਿਰ ਇਹਨੂੰ, ਤਾਰ ਲੈਣ ਜਾਨੂੰ।
ਕਿੱਥੇ ਆ? ਲੈ ਤੇਰਾ ਲੈ, ਮੇਲਾ ਲੈ।
ਤਾਰ ਲਾ, ਤਾਰ ਲਾ। ਤੇਰਾ ਵਾਲਾ ਵੀ ਉੱਚਾ ਹੀ
ਆ ਫਿਰਦਾ ਆਨੂੰ ਆ, ਸਾਡਾ ਤਾਂ ਨੀਵੀਂ ਆ ਗਿਆ। ਆਇਆ ਆ ਆ ਆ ਆਇਆ ਰੇ, ਆਇਆ ਆ ਹੁਣ ਆਉਂਦਾ ਨਹੀਂ ਮਾਰ ਹੁਣ। ਆਇਆ ਰੇ, ਹਲੇ ਨਹੀਂ ਆਉਂਦਾ ਇਹ ਯਾਰ।
ਹੋਰ ਯਾਰ
ਕਹਿੰਦਾ ਕਿ ਛੇਤੀ ਪਹੁੰਚ ਜਾਣਾ।
ਲੱਗੇ ਬਾਈ ਕਬੂਤਰ ਤਾਂ ਸਾਰੇ ਨੇ।
ਤਾਰ ਲਾਉਣੇ ਆ ਗਿਆ ਛੇਤੀ ਪਹਿਲਾਂ, ਫਿਰ ਬਾਅਦ ਚ ਉਧਰ ਤਾਰ ਲਿਆ। ਇਹ ਲਾ ਆ ਮੁੰਡਾ ਇਹਦੇ ਨਹੀਂ ਤੂੰ ਆਪਣੇ ਵਾਲਾ ਲੈ ਲੈ ਉਹਨੂੰ ਕੋਈ ਗੱਲ ਨਹੀਂ, ਤਾਰ ਲਾ, ਕੋਈ ਗੱਲ ਆਇਆ ਆਇਆ
ਆਏ ਪਰ ਲਾ ਲਾ ਆ ਮੁੰਡੇ ਕੋਲ ਇੱਧਰ ਅੱਛਾ ਬਾਈ ਕੋਲ ਬਾਈ ਪਾ ਕਾਲੀ ਛਤਰੀ ਆ, ਕੋਈ ਨਹੀਂ।
ਆਇਆ ਰੇ, ਆਇਆ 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 ਰੇ, ਆਇਆ ਪੁੱਤ ਰੇ, ਆਇਆ ਰੇ, ਆਇਆ ਰੇ, ਆ ਆ ਆ ਆਇਆ ਰੇ।
ਪ੍ਰਧਾਨ ਜੀ ਲੈ ਹੁਣ ਲੱਗ ਗਈ ਤੇ ਹੁਣ ਨਹੀਂ ਛੱਡਦੇ ਹੈਗੇ।
ਰਾਇ ਤੇ ਇੱਧਰ ਲਾ ਦੇ ਓਏ। ਆ ਗਿਆ, ਆ ਗਿਆ, ਮੰਨਣ ਲੱਗ ਗਿਆ ਬਈ।
ਲੈ ਇੱਥੇ ਖੜਾ ਲੈਂਦੇ ਆ ਹਲੇ ਇਹਦੇ ਨੀਵਾਂ
ਆਇਆ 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 ਰੇ, ਆਇਆ ਰੇ।
ਮੰਨ ਗਿਆ।
ਮੇਰੇ ਵਾਲੇ ਕੋਲ ਬਹਿ ਜਾ, ਸੁਣ ਲੈ।
ਉਹ ਰਾਮ ਚੱਕ ਕੇ ਪੌੜੀ ਲਾ ਲਾ ਯਾਰ, ਜਾਨ ਪ੍ਰਾਣ ਨਹੀਂ।
ਕਿਆ ਖਾਧਾ ਹੋਇਆ ਤੈਂ?
ਚੱਕ ਲੈ ਯਾਰ।
ਕਿਆ ਖਾਧਾ ਹੋਇਆ?
ਆ ਗਿਆ, ਆ ਗਿਆ,
ਪੰਜ ਦੱਸ ਕਿਆ ਖਾਧਾ ਹੋਇਆ?
ਆਇਆ ਰੇ, ਆਇਆ ਰੇ।
ਪਿੱਛੇ ਵਾਲਾ
ਵਧਾਈਆਂ ਬਾਈ ਸਾਰਿਆਂ ਨੂੰ।
ਡਾਕਟਰ ਵਧਾਈਆਂ ਬਾਈ। ਪੰਜ ਦੱਸ ਕਿਆ ਖਾਧਾ ਹੋਇਆ ਤੈਂ? ਅੱਖ ਲਾਲ ਲਾਲ।
ਇੱਧਰ ਨਾ ਗਿਰਦੀ ਪਰ ਅੱਖ ਲਾਲ ਆ ਮੁੰਡੇ ਦੀ। ਆ ਗਿਆ ਉਹ ਇੱਧਰ ਆ ਦੇ ਸਿਰ ਪਰੇ ਫਿਰ ਆ ਨੀਵੇਂ ਆ ਜਾਣਾ ਰਵੀ ਹੁਣੇ ਹੋਰ ਕੋਈ ਗੱਲ ਨਹੀਂ।
ਉੱਚੀ ਫਿਰਦਾ ਹਾਂ। ਹੋ ਜਾਵੇ ਥੋੜਾ ਨੀਵਾਂ ਹੋ ਜਾਵੇ ਫਿਰ ਤਾਂ ਤਾਰ ਲੂੰਗੇ।
ਹਾਂ, ਕਿਆ ਫਾਇਦਾ ਹੋਈਆਂ ਪਹਿਲਾਂ ਹੀ ਆ ਇਹਨਾਂ ਦੇ ਨਾਲ ਆ ਜਾਣਾ ਕਬੂਤਰਾਂ ਦੇ।
ਹੈਂ
ਆਇਆ ਰੇ, ਆ ਗਿਆ ਫੱਟੀ ਵਾਲਾ।
ਦੇਖ ਲਈ ਤੇ ਦੇਖ ਲਈ।
ਆ ਯਾਰ, ਆ ਯਾਰ, ਆ ਯਾਰ,
ਲੈ ਲੈ ਮਾਰ ਲੈ ਮਗਜ ਸਾਰਿਆਂ ਨਾਲ ਵੀਡੀਓ ਚ।
ਆ ਯਾਰ।
ਤੂੰ ਮਾਰ, ਮੈਂ ਫੜਾਈ ਲੈ ਤੂੰ ਬਣਾ ਲਾ, ਸਾਰਿਆਂ ਦੀ ਬਣਾ ਲਾ।
ਲਓ ਜੀ ਲਾਗੇ ਸਾਰੇ ਨੇ ਛਤਰੀਆਂ ਲਾ ਲੀਆਂ।
ਬਿੰਦੂ ਬਾਈ ਨੂੰ ਪੁੱਛ ਲਾ, ਇੰਨੀ ਰਹਿ ਗਏ, ਫਲਾਣਾ ਰਹਿ ਗਏ, ਟੁੰਗਾ ਗੱਲਾਂ ਬਾਤਾਂ ਮਾਰ ਲਾ ਪੰਜ ਚਾਰ, ਸਾਰਿਆਂ ਕੋਲ ਜਾਇਆ।
ਕੱਲੂ ਉਸਤਾਦ ਕਿੰਨੇ ਰਹਿ ਗਏ?
ਉੱਨੀ ਉੱਨੀ
ਉੱਨੀ ਕਬੂਤਰਾਂ ਚ ਰਹਿ ਬਾਈ ਰਹਿ ਗਏ।
ਖੁਸ਼ੀ ਨੂੰ ਪਤਾ
ਆ ਡਾਕਟਰ ਖੜਾ ਆਪਣਾ, ਉਹ ਵੀਰ ਆਪਣਾ ਹੋਰ ਆ, ਇਹ ਫਤਿਹ ਅਮਨ ਸੇੜੀ। ਆ ਦੇਖ ਇਹ ਆ ਆ ਦੇਖ ਅਜੀ ਚੌਥੀ ਬਾਜੀ ਵੀਰੇ ਵਿਨਰ ਇਹ ਕਬੂਤਰ।
ਇਹ ਵੀਰੇ। ਆਇਆ ਓਏ, ਆਇਆ ਆ ਆ ਆ ਆਇਆ ਰੇ, ਆਇਆ ਓਏ।
ਚਾਰ ਬਾਜੀਆਂ ਬਾਈ ਇਹ ਰਾਤ ਰਾਤ ਰਿਹਾ ਰਾਤ। ਆ ਜਿਹੜਾ ਬਾਂਸ ਮਨੀ ਓਏ ਆ ਮਨੀ,
ਕਰਦਾ ਯਾਰ ਕਬੂਤਰ ਡਾਲਦੇ ਆ। ਹਾਂ
ਉਹਨੂੰ ਬੰਦੇ ਦੋ ਦੂਏ ਰੋਕ, ਇੱਕ ਦੀ ਰੋਕ ਲਾ।
ਬਾਈ ਬਾਈ ਅੰਦਰ ਲੈ ਕੇ ਫੇਰ ਲੈ ਜਾਣਾ। ਨਹੀਂ ਉਹ ਨਹੀਂ ਕੁਛ ਵੀ ਹੈਗਾ।
ਹਾਂ ਅਸੀਂ ਆਪਣਾ ਲਾਉਣਾ ਕਹਿੰਦਾ ਬਾਈ, ਕਹਿੰਦਾ ਉਹ ਬਾਈ ਛਤਰੀ ਲੱਭਦਾ ਫਿਰਦਾ ਕਹਿੰਦਾ।
ਕਰਾ ਲਾ ਜੋ ਕਰਨਾ ਯਾਰ।
ਆਇਆ ਆ ਆ ਆਇਆ ਓਏ, ਆਇਆ ਉਰੇ,
ਉਹਦੇ ਮਾਰਦਾ ਸ਼ੂਟ ਦੇਖੀ।
ਆਇਆ ਆਇਆ। ਹਾਂ
ਉਹ ਤੇ
ਘੁੰਗਰੂ ਵਾਲੀ ਦਾ ਤਾਂ ਰਾਤ ਨੂੰ ਬਹੁਤ ਫਾਇਦਾ ਆ।
ਇਹ ਲੁਧਿਆਣੇ ਆਉਣੇ ਬਾਈ ਇਹ। ਹਾਂ
ਹੋ
ਲੁਧਿਆਣੇ ਆਉਣੇ।
ਅਠਾਰਾਂ ਰਹਿ ਗਏ ਵੀਰੇ।
ਆਏ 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 ਆਏ।
ਹਾਂ ਉਹ ਨਹੀਂ ਪਤਾ ਹਲੇ ਕੁਛ ਵੀ, ਬਾਅਦ ਚ ਦੇਖੂਗਾ। ਹਜੇ ਕਬੂਤਰ ਤਾਰਾਂ ਲੱਗੇ ਹੋਏ ਆ।
ਕਾਲੂ ਲੱਗਿਆ ਹੋਇਆ ਆਪਣਾ ਛਤਰੀ ਭਗਾਉਣ,
ਇੱਧਰ ਮਾਰਿਆ ਤਾਂ ਇੱਧਰ ਵੀ ਆ ਗਿਆ।
ਉਹ ਚਰੀ ਜਾਂਦਾ ਉਹ ਬਾਈ ਤਾਂ ਰੋਕ ਲਾ। ਹੈ
ਮੈਂ ਤਾਂ ਇੱਧਰ ਮਾਰਿਆ ਤਾਂ ਇੱਧਰ
ਉਹ ਬਚ ਗਿਆ।
ਆ ਠੀਕ ਆ ਭੜਕਾਈ ਨੂੰ। ਇਹ ਪਲਾਸਟਿਕ ਦਾ ਕਬੂਤਰ ਇਹ ਆਹ ਜਿਹੜਾ ਉੱਪਰ ਛਤਰੀ ਬੰਨਿਆ ਹੋਇਆ।
ਕਿਹੜਾ ਆ ਟ੍ਰੇਨ ਦਿੱਤੀ ਪੂਰੀ, ਪੂਰੀ ਟ੍ਰੇਨਿੰਗ ਦਿੱਤੀ ਬਾਈ, ਪੂਰੀ ਟ੍ਰੇਨਿੰਗ।
ਲੱਤ ਵਾ ਤੇਰੀ ਲੱਤ ਦੁਖਦੀ ਹੋਣੀ ਆ। ਹਾਂ।
ਕਿਹੜਾ ਉਤਰਿਆ? ਕਿਹੜਾ ਪਲਾਸਟਿਕ ਦਾ ਕਹਿੰਦੇ ਬਈ?
ਓਏ ਬਬਲੂ ਆਪਣੇ ਫੜੀ।
ਆਏ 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 ਆਏ
ਅਮਨ ਵੀ ਮੰਨਦਾ ਛਤਰੀ।
ਆਇਆ ਰੇ।
ਅੱਛਾ ਜਿਹੜਾ ਸਵੇਰੇ ਕਿਹਾ ਵੀ ਹਾਂ ਵੀ
ਆਇਆ ਰੇ। ਆਏ।
ਵੀ ਰਾਤੇ ਰਾਤੇ।
ਲਓ ਜੀ ਬਾਈ, ਕਬੂਤਰ ਸਾਲੇ ਆਣੇ ਦਾ ਨਾਮ ਨਹੀਂ ਲੈਂਦੇ, ਕੈੜੇ ਹੋਏ ਪਏ ਆ ਕਬੂਤਰ। ਆਹ ਫਿਰਦਾ ਬਾਈ ਆਪਣਾ ਆਹ ਪਿੱਛੇ ਵਾਲਾ ਕਬੂਤਰ, ਆਹ ਆਹ ਫਿਰਦਾ ਆਪਣਾ। ਆ ਚਲੋ ਆ ਜਾਵੇ ਤਾਂ ਵਧੀਆ ਗੱਲ ਆ। ਇਹ ਸੱਤ ਵੱਜ ਗਏ, ਟਾਂਗੀਆਂ ਲੱਗੀਆਂ ਵੀਆਂ, ਦੇਖ ਰਹੇ ਆ ਨਾ ਬਾਈ। ਆਹ ਫਿਰਦਾ ਬਾਈ ਆਪਣਾ ਵੀ ਆਹ।